ਅੱਜਕੱਲ੍ਹ ਨਸ਼ਿਆਂ ਨਾਲ ਨਜਿੱਠਣ ਲਈ ਪੰਜਾਬ ਸਰਕਾਰ ਦੀ ਸਰਗਰਮੀ ਦੇਖੀ ਜਾ ਰਹੀ ਹੈ। ਲੋਕ ਸਭਾ ਚੋਣਾਂ ਵਿੱਚ ਮਾੜੇ ਨਤੀਜਿਆਂ ਮਗਰੋਂ ਨਸ਼ਿਆਂ ਦਾ ਮੁੱਦਾ ਸਰਕਾਰ ਨੂੰ ਵੀ ਗੰਭੀਰ ਲੱਗਣ ਲੱਗਾ। ਪਿਛਲੇ ਕੁਝ ਸਮਿਆਂ ਤੋਂ ਨਸ਼ਾ ਤਸਕਰੀ ਵਿੱਚ ਪੰਜਾਬ ਦੇ ਕਈ ਲੀਡਰਾਂ ਦਾ ਨਾਂ ਗੂੰਜਿਆ। ਸ਼ਾਇਦ ਇਸੇ ਲਈ ਉੱਠੀ ਸਿਆਸੀ ਲੀਡਰਾਂ ਦੇ dope test ਕਰਾਉਣ ਦੀ ਆਵਾਜ਼। ਕੈਬਨਿਟ ਮੰਤਰੀ tota singh ਦਾ ਕਹਿਣਾ ਹੈ ਕਿ ਜਿਵੇਂ ਖਿਡਾਰੀਆਂ ਦਾ dope test ਹੁੰਦਾ ਹੈ, ਉਵੇਂ ਹੀ ਸਿਆਸਤ ਜਗਤ 'ਚ ਤਮਾਮ ਲੀਡਰਾਂ ਦਾ ਵੀ dope test ਕੀਤਾ ਜਾਣਾ ਚਾਹੀਦਾ ਹੈ।
ਇੱਕ ਚਰਚਾ ਚੱਲ ਰਹੀ ਆ ਵੀ ਕੈਂਪ ਲਾਓ ਜੀ, ਲੋਕਾਂ ਨੂੰ ਜਾਗਰੂਕ ਕਰੋ ਜੀ, ਔਰ ਕੈਂਪ ਦਾ ਫੀਤਾ ਉਹ ਕੱਟਦੇ ਆ ਜਿਹੜੇ ਆਪ ਨਸ਼ਾ ਕਰਦੇ ਹੁੰਦੇ ਆ। ਲੋਕ ਹੱਸਦੇ ਹੁੰਦੇ ਆ ਵੀ ਸਾਨੂੰ ਨਸ਼ਾ ਛੱਡਣ ਲਈ ਕਹਿੰਦੇ, ਆਪ ਹੀ ਵਰਤਦੇ ਆ। ਇਸ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਚਾਹੀਦਾ ਕਿ ਸਾਨੂੰ ਆਪ ਦਾ ਆਪ ਸਾਫ਼ ਰੱਖਣਾ ਚਾਹੀਦਾ ਕਿ ਜੇ ਇੱਕ ਖਿਡਾਰੀ ਆ, ਚਾਹੇ ਉਹ ਕਿਸੇ ਕਿਸਮ ਦੀ ਗੇਮ ਵੀ ਖੇਡਦਾ, ਨੈਸ਼ਨਲ ਖੇਡਣਾ, ਇੰਟਰਨੈਸ਼ਨਲ ਖੇਡਣਾ ਉਹਨੇ, ਤੇ ਉਹਦਾ ਟੈਸਟ ਹੋ ਸਕਦਾ। ਤੇ ਸਾਡੇ ਜਿਹੜੇ ਪੋਲੀਟੀਕਲ ਬੰਦੇ ਆ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ, ਉਹਨਾਂ ਦਾ ਵੀ ਹੋਣਾ ਚਾਹੀਦਾ।
ਆਖਿਰ ਅਜਿਹਾ ਮੰਤਰੀ ਸਾਹਿਬ ਨੂੰ ਕਿਉਂ ਕਹਿਣਾ ਪਿਆ? ਪੰਜਾਬ ਦੇ ਹਰ ਲੀਡਰ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ। ਇਸ ਦਾ ਜਵਾਬ ਵੀ ਖੁਦ ਮੰਤਰੀ ਸਾਹਿਬ ਤੋਂ ਹੀ ਸੁਣ ਲਓ।
ਮੇਰਾ ਇਹ ਜਿਹੜੇ ਨਸ਼ੇ ਆ ਜਿਹੜੇ ਵੱਧ ਰਹੇ ਆ, ਇਹ ਕੋਈ ਇਕੱਲੀ ਪਾਰਟੀ ਕੋਈ ਨਹੀਂ ਰੋਕ ਸਕਦੀ, ਨਾ ਕੋਈ ਅਫਸਰ ਰੋਕ ਸਕਦੇ। ਇਹ ਸਾਰੀਆਂ ਰਾਜਸੀ ਪਾਰਟੀਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਸੋਚਣਾ ਚਾਹੀਦਾ। ਸਭ ਤੋਂ ਪਹਿਲਾਂ ਸਾਨੂੰ ਆਪਦੇ ਘਰ ਸਾਫ਼ ਕਰਨੇ ਪੈਂਦੇ ਆ।
ਵਿਰੋਧੀ ਧਿਰ ਕਾਂਗਰਸ ਨੇ ਵੀ ਸੱਤਾ ਧਿਰ ਦੇ ਇਸ ਕੈਬਨਿਟ ਮੰਤਰੀ ਦੀ ਗੱਲ ਦੀ ਸ਼ਲਾਘਾ ਕੀਤੀ। ਕਾਂਗਰਸ ਮੁਤਾਬਕ ਹਰ ਲੀਡਰ, ਚਾਹੇ ਉਹ ਵੱਡੇ ਤੋਂ ਵੱਡੇ ਅਹੁਦੇ ਤੇ ਹੀ ਕਿਉਂ ਨਾ ਬੈਠਾ ਹੋਵੇ, ਉਹਦੇ ਨਸ਼ੇ ਲੈਣ ਦੀ ਜਾਂਚ ਜ਼ਰੂਰ ਕਰਾਉਣੀ ਚਾਹੀਦੀ ਹੈ।
ਕਿਸੇ ਵੀ ਪਾਰਟੀ ਦਾ ਕੋਈ ਵੀ ਲੀਡਰ ਹੋਵੇ, ਜਿਹੜਾ ਨਸ਼ਾ ਦੇ ਵਿੱਚ ਆਪ ਪੀਂਦਾ ਖਾਂਦਾ ਆ ਜਾਂ ਵੇਚਦਾ ਆ, ਕਿਸੇ ਵੀ ਪਾਰਟੀ ਦੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਕਾਨੂੰਨ ਸਾਰਿਆਂ ਦੇ ਵਾਸਤੇ ਇੱਕੋ ਜਿਹਾ ਕਾਨੂੰਨ ਹੈਗਾ ਔਰ ਇਹਦੇ ਵਿੱਚ ਇਦਾਂ ਨਹੀਂ ਵੀ ਐਮਐਲਏ ਜਾਂ ਐਮਪੀ ਜਾਂ ਕਿਸੇ ਵਿਸ਼ੇਸ਼ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਨਹੀਂ। ਇਹ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਜੇ ਅਸੀਂ ਸਮਾਜ ਨੂੰ ਵਧੀਆ ਸੇਧ ਦੇਣਾ ਚਾਹੁੰਦੇ ਹਾਂ ਤਾਂ ਪਹਿਲਾਂ ਲੀਡਰਾਂ ਨੂੰ ਆਪਣਾ ਜਿਹੜਾ ਹੈਗਾ ਆਪਣੇ ਪੀੜ੍ਹੀ ਦੇ ਥੱਲੇ ਜਿਹੜਾ ਸੋਟਾ ਉਹ ਫੇਰਨਾ ਚਾਹੀਦਾ।
ਹੁਣ ਸਵਾਲ ਇਹ ਹੈ ਕਿ ਕੀ ਸਿਆਸੀ ਗਲਿਆਰਿਆਂ ਵਿੱਚ ਪਹੁੰਚ ਗਿਆ ਨਸ਼ਾ? ਕੀ ਲੀਡਰਾਂ ਦਾ dope test ਕਰਾਉਣਾ ਚਾਹੀਦਾ ਹੈ? ਇਸ ਦਾ ਜਵਾਬ ਹੈ ਪੰਜਾਬ ਦਾ ਨਸ਼ਿਆਂ ਦੇ ਮਾਮਲੇ 'ਚ ਨੰਬਰ 1 ਅਖਵਾਉਣਾ। ਹਾਲ ਹੀ 'ਚ ਐਨਸੀਆਰਬੀ ਦੀ ਰਿਪੋਰਟ ਮੁਤਾਬਕ ਦੇਸ਼ ਭਰ 'ਚੋਂ ਪੰਜਾਬ ਨਸ਼ਿਆਂ ਦੇ ਮਾਮਲੇ 'ਚ ਪਹਿਲੇ ਨੰਬਰ ਤੇ ਹੈ। ਇਹ ਅੰਕੜੇ ਦੱਸਦੇ ਨੇ ਕਿ ਕਿਸ ਕਦਰ ਨਸ਼ਾ ਪੰਜਾਬ ਦੀਆਂ ਜੜ੍ਹਾਂ 'ਚ ਰਚ ਗਿਆ ਹੈ। ਇਸ ਰਿਪੋਰਟ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਪੰਜਾਬ ਸਰਕਾਰ ਤੇ ਨਸ਼ਿਆਂ ਨੂੰ ਲੈ ਕੇ ਅਨੇਕਾਂ ਇਲਜ਼ਾਮ ਲੱਗਦੇ ਆਏ ਨੇ। ਕਈ ਮੰਤਰੀਆਂ ਦਾ ਨਸ਼ਾ ਤਸਕਰੀ 'ਚ ਨਾਮ ਸਾਹਮਣੇ ਆਉਣਾ, ਲੋਕ ਸਭਾ ਨਤੀਜਿਆਂ ਤੋਂ ਬਾਅਦ ਨਸ਼ਾ ਵਿਰੋਧੀ ਮੁਹਿੰਮ ਚਲਾਉਣਾ, ਇਹ ਸਭ ਇਸ ਗੱਲ ਵੱਲ ਇਸ਼ਾਰਾ ਕਰਦੇ ਨੇ ਕਿ ਪੰਜਾਬ ਸਰਕਾਰ ਲਈ ਜੇ ਇਸ ਵੇਲੇ ਕੋਈ ਸਭ ਤੋਂ ਵੱਡੀ ਚੁਣੌਤੀ ਹੈ ਤਾਂ ਉਹ ਹੈ ਨਸ਼ਿਆਂ ਦਾ ਮੁੱਦਾ। ਪਹਿਲਾਂ ਤਾਂ ਹਰ ਸਿਆਸਤਦਾਨ ਇਸ ਮੁੱਦੇ ਤੇ ਇੱਕ ਦੂਜੇ ਤੇ ਉਂਗਲੀ ਚੁੱਕਦਾ ਸੀ। tota singh ਨੇ ਸਿਆਸਤਦਾਨਾਂ ਦਾ ਹੀ dope test ਕਰਾਉਣ ਦੀ ਗੱਲ ਕਹੀ ਤਾਂ ਇਹ ਬਿਆਨ ਸਾਫ਼ ਇਸ਼ਾਰਾ ਕਰਦਾ ਹੈ ਕਿ ਨਸ਼ਿਆਂ ਦੇ ਮਾਮਲੇ 'ਚ ਸਿਆਸੀ ਆਗੂਆਂ ਦੀ ਸ਼ਮੂਲੀਅਤ ਸਿੱਧੇ ਤੌਰ ਤੇ ਹੈ।